ਅ, ਪਿਛਲੇ ਤਕਰੀਬਨ ਛੇ ਮਹੀਨੇ ਦੇ ਵਿੱਚ ਜਿੰਨੇ ਵੀ ਬਟਾਲੇ ਦੇ ਵਿੱਚ ਕੇਸਿਸ ਹੋਏ ਆ, ਆਲਮੋਸਟ ਅੱਸੀ ਨੱਬੇ ਪਰਸੈਂਟ ਕੇਸਿਸ ਦੇ ਵਿੱਚ ਅ, ਮੇਰੀ ਤੇ ਮੇਰੀ ਟੀਮ ਦੀ ਇਨਵੋਲਵਮੈਂਟ ਸੀਗੀ ਤੇ ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਸੋਲਵ ਕੀਤੇ ਤੇ ਉਹਦੇ ਰਿਵਾਰਡ ਦੇ ਵਜੋਂ ਡੀਜੀ ਸਾਹਿਬ ਨੇ ਸਾਡੇ ਕੰਮ ਨੂੰ ਰੈਕੋਗਨਾਈਜ਼ ਕਰਕੇ ਸਾਨੂੰ ਐਪਰੋਪ੍ਰੀਏਟ ਜਿਹੜੇ ਰਿਵਾਰਡਸ ਜਿਹੜੇ ਦਿੱਤੇ, ਜਿਨ੍ਹਾਂ ਨੂੰ ਅੱਜ ਡੀਆਈ ਸਾਹਿਬ ਦੀ ਰਹਿਨੁਮਾਈ ਦੇ ਹੇਠ ਸਰ ਨੇ ਸਾਨੂੰ ਅੱਜ ਡਿਸਟ੍ਰੀਬਿਊਟ ਕੀਤੇ। ਮੈਂ ਬਹੁਤ ਧੰਨਵਾਦ ਕਰਦਾ। ਅੱਜ ਮੈਨੂੰ ਇੱਕ ਡਿਸਕ ਮਿਲੀ ਹੈ ਡੀਜੀਪੀ ਸਾਹਿਬ ਵੱਲੋਂ ਤੇ ਅ, ਉਹ- ਉਸ ਤੋਂ ਇਲਾਵਾ ਤਿੰਨ ਜਿਹੜੇ ਆ ਡੀਜੀ ਸਾਹਿਬ ਵੱਲੋਂ ਸਰਟੀਫਿਕੇਟਸ ਤੇ ਤਕਰੀਬਨ ਪੰਜਾਹ ਹਜ਼ਾਰ ਰੁਪਏ ਕੈਸ਼ ਰਿਵਾਰਡ ਮਿਲਿਆ। ਅ, ਅਸੀਂ ਸਾਡੀ ਟੀਮ ਤੇ ਅਸੀਂ ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਹਮੇਸ਼ਾ ਸੋਚਦੇ ਹਾਂ ਕਿ ਕ੍ਰਾਈਮ ਹੋਵੇ ਤੇ ਅਸੀਂ ਇਮੀਡੀਏਟਲੀ, ਜਦੋਂ ਵੀ ਕ੍ਰਾਈਮ ਹੁੰਦਾ ਆ ਤੇ ਅਸੀਂ ਇਮੀਡੀਏਟਲੀ ਉਹਨੂੰ ਸੋਲਵ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਮਰੱਥਾ ਰੱਖੀਏ। ਪ੍ਰਮਾਤਮਾ ਕਿਰਪਾ ਕਰੇ ਤੇ ਅਸੀਂ ਫਿਊਚਰ 'ਚ ਵੀ ਹਰੇਕ ਕ੍ਰਾਈਮ ਨੂੰ ਸੋਲਵ ਕਰ ਸਕੀਏ।
ਅੱਜ ਅਸੀਂ ਬਟਾਲੇ ਦੇ ਵਿੱਚ ਅ, ਬਟਾਲਾ ਪੁਲਿਸ ਵੱਲੋਂ ਐਸਐਸਪੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਪਿਛਲੇ ਸਮੇਂ ਵਿੱਚ ਚੰਗਾ ਕੰਮ ਕੀਤਾ ਗਿਆ, ਉਸ ਸੰਬੰਧ ਵਿੱਚ ਸਨਮਾਨ ਸਮਾਰੋਹ ਸੀਗਾ। ਆਨਰੇਬਲ ਡੀਜੀਪੀ ਸਾਹਿਬ ਨੂੰ ਜਿਹੜੇ ਵੀ ਸਾਡੇ ਕਰਮਚਾਰੀ, ਸਾਡੇ ਸਾਥੀ ਚੰਗਾ ਕੰਮ ਕਰਦੇ ਆ, ਉਹਨਾਂ ਲਈ ਡਿਸਕ ਰਿਕਮੈਂਡੇਸ਼ਨ, ਸੀਸੀ ਵਨ ਔਰ ਕੈਸ਼ ਰਿਵਾਰਡ ਰਿਕਮੈਂਡ ਕੀਤਾ ਜਾਂਦਾ ਹੈ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਉਹ ਸਾਰਾ ਹੀ ਜੋ ਇੱਕ ਡਿਸਟ੍ਰਿਕਟ ਵੱਲੋਂ ਰਿਕਮੈਂਡ ਕੀਤਾ ਜਾਂਦਾ ਹੈ ਸਾਡੇ ਅਫਸਰਾਂ ਤੇ ਜਵਾਨਾਂ ਦੀ ਹੌਸਲਾ ਅਫਜ਼ਾਈ ਲਈ, ਉਹ ਸਾਰਾ ਹੀ ਸਾਨੂੰ ਸੈਂਕਸ਼ਨ ਕਰਕੇ ਉਹਨਾਂ ਨੇ ਭੇਜਿਆ ਔਰ ਉਹ ਸਨਮਾਨ ਸਮਾਰੋਹ ਅੱਜ ਅਸੀਂ ਸਾਰਾ ਇਹਨਾਂ 'ਚ ਆਪਣੇ ਅਫਸਰਾਂ ਤੇ ਜਵਾਨਾਂ ਦੇ ਵਿੱਚ ਉਹ ਵੰਡਿਆ ਸੀ। ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਚੌਦਾਂ ਸਾਡੀਆਂ ਡੀਜੀਪੀ ਸਾਹਿਬ ਦੀਆਂ ਡਿਸਕ ਹੈਗੀਆਂ ਜਿਹੜੀ ਅਫਸਰਾਂ ਤੇ ਜਵਾਨਾਂ ਨੂੰ ਦਿੱਤੀਆਂ ਗਈਆਂ। ਸੀਸੀ ਵਨ ਸਾਡੇ ਇੱਕ ਸੌ ਤਰਤਾਲੀ ਹੈ ਔਰ ਇੱਕ ਸੌ ਤਿਰਤਾਲੀ, ਸੌਰੀ, ਔਰ ਪੰਦਰਾਂ ਲੱਖ ਗਿਆਰਾਂ ਹਜ਼ਾਰ ਰੁਪਇਆ ਕੈਸ਼ ਰਿਵਾਰਡ ਜੋ ਜੋ ਕਿ ਡੀਜੀਪੀ ਸਾਹਿਬ ਵੱਲੋਂ ਅ, ਦਿੱਤਾ ਗਿਆ ਸੀ, ਅੱਜ ਸਾਰਿਆਂ ਨੂੰ ਅਸੀਂ ਵੰਡਿਆ ਆ। ਇਹ ਇਹ ਸਮਾਰੋਹ ਜਿਹੜਾ ਹੈ, ਇਹ ਸਾਡੇ ਜਵਾਨਾਂ ਦੀ ਹੌਸਲਾ ਅਫਜ਼ਾਈ ਲਈ ਹੈ ਜੋ ਸਾਡੇ ਫੀਲਡ ਦੇ ਵਿੱਚ ਚੰਗਾ ਕੰਮ ਕਰਦੇ ਆ ਔਰ ਜਿਹੜੇ ਸਾਡੇ ਅ, ਸਾਥੀ ਆ ਇਹਦੇ ਨਾਲ ਮੋਟੀਵੇਟ ਹੁੰਦੇ ਆ ਔਰ ਅਸੀਂ ਅੱਗੇ ਵੀ ਸਮਾਜ ਲਈ, ਆਪਣੇ ਪੰਜਾਬ ਲਈ ਇਦਾਂ ਹੀ ਤਨਦੇਹੀ ਨਾਲ ਡਿਊਟੀ ਕਰਦੇ ਰਵਾਂਗੇ ਔਰ ਚੰਗੇ ਰਿਜ਼ਲਟ ਦਿੰਦੇ ਰਵਾਂਗੇ ਜੀ। ਇਹਦੇ ਕੰਮ ਨੂੰ ਰੈਕੋਗਨਾਈਜ਼ ਕਰਨਾ ਇਹ ਬਹੁਤ ਜ਼ਰੂਰੀ ਆ, ਉਹਦੇ ਨਾਲ ਹੌਸਲਾ ਅਫਜ਼ਾਈ ਹੁੰਦੀ ਆ ਤੇ ਜਿੱਦਾਂ ਇਹਨਾਂ ਸਾਰਿਆਂ ਦੇ ਪਰਿਵਾਰ ਵੀ ਖੁਸ਼ ਹੁੰਦੇ ਆ ਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੰਨਾ ਵਧੀਆ ਇਹਨਾਂ ਨੂੰ ਰਿਵਾਰਡ ਦਿੱਤਾ ਗਿਆ ਹੈ। ਔਰ ਇਸ ਹੌਸਲਾ ਅਫਜ਼ਾਈ ਨਾਲ ਇਹ ਤਾਂ ਤਨਦੇਹੀ ਨਾਲ ਹੋਰ ਵਧੀਆ ਕੰਮ ਕਰਨਗੇ ਕਰਨਗੇ ਸਾਡੇ ਹੋਰ ਵੀ ਜਿਹੜੇ ਜਵਾਨ ਆ, ਉਹ ਵੀ ਹੋਰ ਚੰਗੇ ਤਰੀਕੇ ਨਾਲ ਕੰਮ ਕਰਨਗੇ। ਜਿੱਦਾਂ ਅਸੀਂ ਇਸ ਉਮੀਦ ਨਾਲ ਕਿ ਜਿਹੜਾ ਅਸੀਂ ਦੋ ਮਹੀਨੇ ਬਾਅਦ ਦੁਬਾਰਾ ਇਹ ਸਨਮਾਨ ਸਮਾਰੋਹ ਕਰਾਂਗੇ ਤੇ ਇਹ ਪੰਡਾਲ ਇਸ ਤੋਂ ਦੋ ਗੁਣਾ ਵੱਡਾ ਹੋਊਗਾ ਔਰ ਇਨਾਮ ਲੈਣ ਵਾਲਿਆਂ ਦੀ ਵੀ ਗਿਣਤੀ ਇਸ ਤੋਂ ਦੋ ਗੁਣਾ ਹੋਊਗੀ ਜੀ। Thank you.